ਬੁੱਢਾ ਨਾਲਾ ਕਾਕਾ, ਉਹਦੇ 'ਚ ਇੱਕ ਪੁਆਇੰਟ ਹੈ, ਲੇਕਿਨ ਮੇਜਰ ਤਾਂ ਤੁਸੀਂ ਸਟੇਟ ਤੇ ਗੱਲ ਕਰ ਰਹੇ ਹੋ, ਸਟੇਟ ਵਾਸਤੇ ਕੀ ਕੀਤਾ। ਸਟੇਟ ਵਾਸਤੇ ਬਜਾਏ ਡਿਵੈਲਪਮੈਂਟ ਦੇ ਆਹ ਹੋ ਗਿਆ, ਹੋ ਗਿਆ, ਮੈਂ ਕਿਸੇ ਪਾਸੇ ਨਹੀਂ ਜਾਣਾ ਚਾਹੁੰਦਾ। ਪੁਆਇੰਟ ਸਾਰਾ ਹੀ ਇਹ ਹੈ ਕਿ ਠੀਕ ਹੈ, ਜਿਸ ਵੇਲੇ ਅਸੀਂ 1982 ਦੇ ਵਿੱਚ ਇਹ ਮੋਰਚਾ ਸ਼ੁਰੂ ਕੀਤਾ ਆਲ ਪਾਰਟੀ, ਜਿਸ ਵੇਲੇ ਇੰਦਰਾ ਗਾਂਧੀ ਨੇ ਨਹਿਰ ਦਾ ਟੱਕ ਲਾਇਆ, ਉਸ ਵੇਲੇ ਅਸੀਂ ਪਟਿਆਲੇ ਤੋਂ ਮੋਰਚਾ ਸ਼ੁਰੂ ਕੀਤਾ। ਉਹ ਆਲ ਪਾਰਟੀ ਸੀ ਵਿਦਆਊਟ ਕਾਂਗਰਸ, ਕੱਲੀ ਕਾਂਗਰਸ ਬਾਹਰ ਸੀ, ਬਾਕੀ ਉਸ ਵੇਲੇ ਕਮਿਊਨਿਸਟ ਪਾਰਟੀਆਂ ਦੋਨੇ ਹੁੰਦੀਆਂ ਸੀ, ਜਨਸੰਘ ਹੁੰਦੀ ਸੀ ਉਦੋਂ, ਇਹ ਨਹੀਂ ਸੀ ਬੀਜੇਪੀ ਬਣੀ। ਇਹ ਸਾਰੀਆਂ ਪਾਰਟੀਆਂ ਨਾਲ ਅਕਾਲੀ ਦਲ ਉਹਦੀ ਅਗਵਾਈ ਕਰਦਾ ਸੀ। ਇੱਕ ਮਹੀਨਾ ਸਾਡਾ ਮੋਰਚਾ ਪਟਿਆਲੇ ਤੋਂ ਚੱਲਿਆ। ਪਹਿਲੀ ਗ੍ਰਿਫਤਾਰੀ ਪ੍ਰਕਾਸ਼ ਸਿੰਘ ਬਾਦਲ ਨੇ 1000 ਬੰਦੇ ਨਾਲ ਦਿੱਤੀ, ਜਦੋਂ ਕਿ ਇੰਦਰਾ ਗਾਂਧੀ ਟੱਕ ਲਾਉਣ ਆਈ ਸੀ। ਕਾਂਗਰਸ ਕੱਲੀ ਨਾਲ ਖੜੀ ਸੀ, ਬਾਕੀ ਪਾਰਟੀਆਂ ਵਿਰੋਧ ਕਰਦੀਆਂ ਸੀ। ਉੱਥੋਂ ਲੜਾਈ ਹੁੰਦੀ ਹੁੰਦੀ ਉਸ ਮੋਰਚੇ ਨੂੰ ਬਦਲ ਕੇ ਕਿਸ ਤਰੀਕੇ ਨਾਲ ਕਿਵੇਂ ਗਿਆ, ਇਹ ਲੰਮੀਆਂ ਬਹਿਸਾਂ ਨੇ।